ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਤੁਹਾਡਾ ਆਪਣਾ Rampal Singh news and vlog YouTube channel. ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ washing machine ਦੀ ਰਿਪੇਅਰ ਤੁਸੀਂ ਕਿੱਦਾਂ ਘਰ ਵਿੱਚ ਕਰ ਸਕਦੇ ਹੋ ਸਿਰਫ ਪੰਜ ਮਿੰਟ ਦੇ ਵਿੱਚ। ਇੱਕ ਪੇਚਕਸ ਤੇ ਇੱਕ ਪਲਾਸ ਦੀ ਲੋੜ ਆ। Washing machine ਦੇ ਵਿੱਚ ਸੈਂਟਰ 'ਚ ਇੱਕ ਸੈਂਟਰ ਦੇ ਵਿੱਚ ਛੋਟਾ ਜਿਹਾ ਢੱਕਣ ਲੱਗਿਆ ਹੁੰਦਾ, ਉਹਨੂੰ ਚੱਕ ਕੇ ਤੁਸੀਂ ਪੇਜ ਪੇਚਕਸ ਦੀ ਮਦਦ ਨਾਲ ਖੋਲ੍ਹੋ। ਜੇਕਰ ਨਹੀਂ ਖੁੱਲ੍ਹਦਾ ਤਾਂ ਉਸ ਨਾਲ ਥੋੜ੍ਹਾ ਤੇਲ ਦੇ ਕੇ ਉਸਨੂੰ ਖੋਲ੍ਹ ਸਕਦੇ ਹੋ। ਪੇਜ ਖੋਲ੍ਹਣ ਤੋਂ ਉਪਰੰਤ ਪੇਜ ਦੇ ਵਿੱਚ ਇੱਕ ਵਾਸ਼ਲ ਹੁੰਦੀ ਆ, ਉਹਦਾ ਧਿਆਨ ਰੱਖੋ ਕਿ ਉਹ ਵਿੱਚ ਗਿਰ ਨਾ ਜਾਵੇ। ਅਤੇ ਉਸ ਤੋਂ ਬਾਅਦ ਇੱਕ ਸੈਂਟਰ ਦੇ ਵਿੱਚ ਨੀਲੇ ਰੰਗ ਦਾ ਜੋ ਢੱਕਣ ਆ, ਉਹਨੂੰ ਆਪਾਂ ਖੋਲ੍ਹਣਾ। ਪੇਚਕਸ ਦੀ ਮਦਦ ਨਾਲ ਉਹਨੂੰ ਥੋੜ੍ਹਾ ਜਿਹਾ ਹਿਲਾਓ। ਜੇਕਰ ਉਹ ਨਹੀਂ ਹਿੱਲਦਾ ਤਾਂ ਪਲਾਸ ਦੀ ਮਦਦ ਨਾਲ ਉਸਨੂੰ ਥੋੜ੍ਹਾ ਜਿਹਾ ਉੱਤੇ ਥੱਲੇ ਕਰੋ। ਹਿਲਾਉਣ ਤੋਂ ਉਪਰੰਤ ਪੇਚਕਸ ਦੀ ਮਦਦ ਨਾਲ ਉਸ ਨੂੰ ਹੌਲੀ ਹੌਲੀ ਉੱਤੇ ਨੂੰ ਚੱਕੋ। ਚੱਕਣ ਤੋਂ ਬਾਅਦ ਤੁਸੀਂ ਜੋ ਲਾਸਟ 'ਤੇ ਆ ਬੜਾ ਢੱਕਣ ਜੋ ਘੁੰਮਦਾ, ਉਹਨੂੰ ਸਾਈਡਾਂ ਥੋੜ੍ਹੀ ਥੋੜ੍ਹੀ ਹੁੰਦੀ ਆ, ਉਹਨੂੰ ਜੰਮਿਆ ਹੁੰਦਾ, ਉਹਨੂੰ ਸਾਫ਼ ਕਰਕੇ, ਜਿਵੇਂ ਤੁਸੀਂ ਦੇਖਦੇ ਹੋ ਗਲੀਆਂ ਨੇ, ਗਲੀਆਂ ਦੇ ਵਿੱਚ ਜੋ ਕਿ ਫਸਿਆ ਹੁੰਦਾ, ਉਹਨੂੰ ਹਿਲਾ ਕੇ ਇਹਨੂੰ ਢੱਕਣ ਨੂੰ ਬਾਹਰ ਕੱਢੋ। ਆਹ ਤੁਸੀਂ ਦੇਖ ਰਹੇ ਹੋ ਇੱਕ ਸਾਈਡ 'ਤੇ ਪੰਜ ਰੁਪਈਏ ਸਿੱਕਾ ਪਿਆ। ਜੇਕਰ ਟਾਈਮ ਸਿਰ ਇਹਨੂੰ ਨਾ ਖੋਲ੍ਹਦੇ ਤਾਂ ਘੱਟ ਤੋਂ ਘੱਟ ਹਜ਼ਾਰ ਪੰਦਰਾਂ ਸੌ ਮਿਸਤਰੀ ਨੇ ਲੈ ਜਾਣਾ ਸੀ। ਤੁਸੀਂ ਆਪਣੇ ਘਰ ਦੇ ਵਿੱਚ washing machine ਦੀ ਰਿਪੇਅਰ ਕਰ ਸਕਦੇ ਹੋ। ਜੇ ਇਹਦੇ ਨਾਲ ਮਸ਼ੀਨ ਚੱਲੀ ਜਾਵੇ, ਆਵਾਜ਼ ਬਹੁਤ ਕਰਦੀ ਆ ਅਤੇ ਸਾਈਡ 'ਤੇ ਜਾਲੀ ਲੱਗੀ ਆ, ਇਹਨੂੰ ਸਾਫ਼ ਕਰੋ ਅਤੇ ਚੰਗੀ ਤਰ੍ਹਾਂ ਬੁਰਸ਼ ਦੇ ਨਾਲ ਇਹਦੀ ਅੰਦਰਲੀ ਸਾਈਡ ਦਾ ਜਿਹੜਾ ਇਹਨੂੰ ਸਾਫ਼ ਕਰੋ। ਘਰ ਦੇ ਵਿੱਚ ਆਪਣੇ ਕਲੀਨਰ ਪਿਆ ਹੁੰਦਾ ਜਾਂ ਹਾਰਪਿਕ ਪਿਆ ਹੁੰਦਾ, ਉਹਦੇ ਲਈ ਜੋ ਗਰਦ ਜੰਮਿਆ ਹੋਇਆ ਉਹ 'ਤੇ ਥੋੜ੍ਹਾ ਥੋੜ੍ਹਾ ਪਾ ਕੇ ਬੁਰਸ਼ ਦੇ ਨਾਲ ਤੁਸੀਂ ਸਾਫ਼ ਕਰੋ। ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਨ ਤੋਂ ਬਾਅਦ ਸਾਈਡਾਂ 'ਤੇ ਜੋ ਮਿੱਟੀ ਜਾਂ ਕੋਈ ਹੋਰ ਚੀਜ਼ ਜੰਮੀ ਹੁੰਦੀ ਆ, ਉਹਨੂੰ ਸਾਫ਼ ਚੰਗੀ ਤਰ੍ਹਾਂ ਬੁਰਸ਼ ਦੇ ਨਾਲ ਕਰੋ। ਜੇ ਤੁਸੀਂ ਤਿੰਨ ਚਾਰ ਮਹੀਨੇ 'ਚ ਇਹਦੀ ਆਪ ਘਰ ਦੇ ਵਿੱਚ ਸਫਾਈ ਕਰੋ, ਰਿਪੇਅਰ ਕਰੋ, ਤਾਂ ਤੋਂ ਤੁਸੀਂ washing machine ਕਾਫੀ ਚਿਰ ਨਵੀਂ ਵਰਗੀ ਚੱਲਦੀ ਆ। ਕਲੀਨ ਕਰਨ ਤੋਂ ਬਾਅਦ ਪਾਣੀ ਦੇ ਨਾਲ ਸਾਫ਼ ਕਰੋ। ਸਾਫ਼ ਕਰਨ ਤੋਂ ਬਾਅਦ ਜਿਹੜਾ ਢੱਕਣ ਸੀ ਉਹਨੂੰ ਬਾਹਰ ਕੱਢੇ, ਜਿਹੜਾ ਆਪਾਂ ਕੱਢਿਆ ਸੀ ਉਹਨੂੰ ਐਨ ਕਲੀਨ ਕਰਕੇ ਹੁਣ ਸਾਫ਼ ਕੀਤਾ। ਸਾਫ਼ ਕਰਨ ਤੋਂ ਉਪਰੰਤ ਇਹਨੂੰ ਆਪਾਂ ਉਸੇ ਜਿਵੇਂ ਖੋਲ੍ਹਿਆ ਸੀਗਾ ਉਸੇ ਤਰ੍ਹਾਂ ਆਪਾਂ ਇਹਨੂੰ ਫਿੱਟ ਕਰਾਂਗੇ। ਸੈਟਿੰਗ ਕਰਕੇ ਆਪਾਂ ਉੱਤੇ ਰੱਖ ਦਿੱਤਾ। ਇਹ ਤੋਂ ਬਾਅਦ ਜੋ ਆਪਾਂ ਨੇ ਬਾਸ਼ਲ ਤਿਆਰ ਜਿਹੜਾ ਪੇਚ ਸੀਗਾ ਉਹਨੂੰ ਆਪਾਂ ਕਸਾਂਗੇ। ਸਿਰਫ ਤੁਸੀਂ ਪੰਜ ਮਿੰਟ ਦੇ ਵਿੱਚ ਆਪਣੇ ਘਰ ਦੇ ਵਿੱਚ ਤੁਸੀਂ ਆਪ washing machine ਦੀ ਰਿਪੇਅਰ ਕਰ ਸਕਦੇ ਹੋ। ਆਪਾਂ ਨੂੰ ਸਿਰਫ ਇੱਕ ਪੇਚਕਸ ਅਤੇ ਯਾਰ ਇੱਕ ਪਲਾਸ ਦੀ ਲੋੜ ਪੈਂਦੀ ਆ। ਜੇਕਰ ਤੁਸੀਂ ਆਪ ਰਿਪੇਅਰ ਕਰ ਸਕਦੇ ਹੋ ਤਾਂ ਬਹੁਤ ਵਧੀਆ। ਜੇਕਰ ਇਹ ਢੱਕਣ ਜਾਮ ਹੋਇਆ ਲੱਗੇ ਤੁਹਾਨੂੰ, ਤੁਸੀਂ ਇਹਨੂੰ ਪਹਿਲਾਂ ਪਾਣੀ ਦੇ ਨਾਲ ਸਾਫ਼ ਕਰਕੇ ਅਤੇ ਜੋ ਛੋਟੀ ਛੋਟੀ ਗਲੀਆਂ ਨੇ ਇਹਦੇ ਵਿੱਚ ਜਾਲੇ ਲੱਗੇ ਹੁੰਦੇ ਨੇ ਵਿੱਚ, ਉਸ ਨੂੰ ਖਿੱਚ ਕੇ ਕੱਪੜੇ ਦੇ ਬੁਰਜੇ ਉਹਨੂੰ ਕੱਢੋ ਤਾਂ ਇਹ ਢੱਕਣ ਬਾਹਰ ਨਿਕਲਦਾ। ਲਓ ਹੁਣ ਆਪਾਂ ਨੂੰ ਪੇਚਕਸ ਦੀ ਮਦਦ ਨਾਲ ਪੇਚ ਕੱਸ ਦਿੱਤਾ। ਚੰਗੀ ਤਰ੍ਹਾਂ ਚੈੱਕ ਕਰਕੇ ਪੇਚਕਸ ਆਪਣਾ ਪੇਚਕਸ 'ਤੇ ਓਕੇ ਆ। ਹੁਣ ਜੋ ਦੂਸਰਾ ਢੱਕਣ ਸੀਗਾ ਉਹਨੂੰ ਰੱਖ ਕੇ ਉੱਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਘੁਮਾਵਾਂਗੇ ਜੋ ਇਹਦਾ ਸੀਲ ਲੱਗ ਜਾਵੇ।
ਆਪਾਂ ਨੂੰ ਥੋੜ੍ਹਾ ਜਿਹਾ ਬੈਕ ਘੁਮਾਵਾਂਗੇ ਤਾਂ ਜੋ ਇਹਦੀ ਥੱਲਿਓਂ ਸੀਲ ਆ, ਉਹ ਸੀਲ ਲੱਗ ਜਾਂਦੀ ਆ। ਇਹ ਵੀ ਢੱਕਣ ਆਪਣਾ ਓਕੇ ਆ। ਅਤੇ ਇਹ ਤੋਂ ਬਾਅਦ ਜੋ ਆਪਣੇ ਕੋਲ ਉਹ ਸੈਂਟਰ ਦੇ ਵਿੱਚ ਛੋਟਾ ਜਿਹਾ ਢੱਕਣ ਸੀਗਾ, ਉਹ ਵੀ ਉੱਤੇ ਲਾਵਾਂਗੇ। ਲਓ ਜੀ, ਮਸ਼ੀਨ ਆਪਣੀ ਓਕੇ ਆ। ਤੁਸੀਂ ਵੀ ਆਪਣੀ ਮਸ਼ੀਨ ਘਰ ਬੈਠ ਕੇ ਤੁਸੀਂ ਆਪ ਰਿਪੇਅਰ ਕਰ ਸਕਦੇ ਹੋ। ਸਿਰਫ ਪੰਜ ਛੇ ਮਿੰਟ ਦੇ ਵਿੱਚ ਤੁਸੀਂ ਆਪਣਾ ਪੰਜ ਸੱਤ ਸੌ ਹਜ਼ਾਰ ਰੁਪਏ ਤੁਸੀਂ ਬਚਾ ਸਕਦੇ ਹੋ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਬਾਰੇ ਆਪਣੇ ਸੁਝਾਅ ਲਾਈਕ ਕਮੈਂਟ ਜ਼ਰੂਰ ਕਰਨਾ। ਜੇਕਰ ਤੁਸੀਂ ਮੇਰੇ ਚੈਨਲ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਕਿਸੇ ਦਾ ਹੋਰ ਵੀ ਭਲਾ ਹੋ ਸਕੇ, ਤਾਂ ਅਗਲਾ ਆਪਣੇ ਘਰ ਬੈਠ ਕੇ ਪੈਸੇ ਬਚਾ ਸਕੇ।
ਵੀਡੀਓ ਨੂੰ
ਮੈਂ ਤੁਹਾਡਾ ਆਪਣਾ Rampal Singh news and vlog YouTube channel. Channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਮੇਰੇ ਹੋਰ ਵੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਮੈਂ ਤੁਹਾਡਾ ਆਪਣਾ Rampal Singh news and vlog YouTube channel.